ਲਓ ਵੀ ਮਿੱਤਰੋ, ਅੱਜ ਫੇਰ ਇੱਕ ਪੰਜਾਬ ਨਸਲ ਦੀ ਬਹੁਤ ਚੰਗੀ ਘੋੜੀ ਲਿਆਏ ਆ ਤੁਹਾਡੇ ਲਈ। ਚੰਗੀ ਤਾਂ ਪਹਿਲਾਂ ਤਾਂ ਇੱਕ ਰੰਗੀ ਆ, ਮੰਨ ਲਓ ਇੱਕ ਰੰਗੀ ਬਹੁਤ ਘੱਟ ਮਿਲਦੀ ਆ। ਨੀਲੀਆਂ ਆ ਜਾਂਦੀ, ਡੈਪਰ ਸਟੇਜ 'ਚ ਵੀ ਆ ਜਾਂਦੀ, ਪਰ ਮੱਥੇ ਚਿੱਟਾ, ਬੁੱਲ ਬੁੱਲ ਚਿੱਟੇ ਆ ਜਾਂਦੇ। ਘੋੜੀ ਦੇ ਬੁੱਲ ਵੀ ਨੀਲੇ ਆ, ਵਾਲ ਵੀ ਨੀਲੇ ਆ, ਪੂਛ ਵੀ ਨੀਲੀ ਆ ਤੇ ਸਾਰੀ ਨੀਲੀ ਆ। ਤੇ ਇੱਕ ਫਾਇਦਾ ਤੁਹਾਡਾ ਇਹ ਹੋ ਜਾਣਾ, ਆਪਣੇ ਵਾਲੇ ਚੈਂਪੀਅਨ ਜੈਰਾਜ ਤੋਂ ਮੇਟ ਆ ਜੀ। 41,000 ਤੁਹਾਡਾ ਉਹ ਫੀਸ ਦਾ ਬਚ ਜਾਣਾ। ਬੱਚੇ ਬਾਬੇ ਦੀ ਕਿਰਪਾ ਨਾਲ ਬਹੁਤ ਚੰਗੇ ਆਏ। ਇੱਕ ਰਾਤੀ ਵਛੇਰੀ ਆਈ ਆ ਨੀਲੀ ਘੋੜੀ ਤੇ, ਖਲੀ ਦਾਰਾਪੁਰ ਦੀ ਬੱਚੀ ਸੀ ਉਹ ਆਪ ਘੋੜੀ ਨੀਲੀ ਤੇ ਬੱਚੀ ਆਈ ਆ ਬਲੈਕ, ਮੱਥੇ ਫੁੱਲ, ਦੋ ਪਰ ਚਿੱਟੇ ਤੇ ਕੰਨਾਂ ਕੁੰਨਾਂ ਵਾਲੀ ਤਹਿ ਤੋੜਤੀ। ਬਹੁਤ ਹੈਵੀ ਬੱਚਾ, ਜਿਹੜੇ ਹਿਸਾਬ ਨਾਲ ਆਪਦੀ ਬੋਨ ਹੈਵੀ ਆ ਤੇ ਹਾਈਟ ਆ, ਸਾਰੇ ਬੱਚਿਆਂ ਦੀ ਉੱਦਾਂ ਹੀ ਹਾਈਟ ਵੀ ਵਧੀਆ ਆਉਂਦੀ ਆ ਤੇ ਬੋਨ ਵੀ ਵੱਡੀ ਆਉਂਦੀ ਆ। ਮਜ਼ਬੂਤ ਹੱਡਾਂ ਪੈਰਾਂ ਦੇ ਬੱਚੇ ਸੂਈ ਜਾਂਦਾ, ਜਿੱਦਾਂ ਆਪਦਾ ਖਾਨਦਾਨ ਚੰਗਾ। ਸਾਰੀ ਡਿਟੇਲ ਦੇਵਾਂਗੇ ਹੈ ਨਾ ਆਪਾਂ ਘੋੜੀ ਬਾਰੇ ਤੇ ਸਾਰੀ ਫੋਟੋ ਵੀਡੀਓ ਮਿਲ ਜੂ। ਤੇ ਪਹਿਲਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ, ਜਿਹੜੇ ਭਰਾ ਆਪਣੇ YouTube ਨਾਲ ਜੁੜੇ ਆ, Baba Jita Stud Farm YouTube channel ਦੇਖ ਰਹੇ ਆ, ਸਵਾਗਤ ਆ ਜੀ ਉਹਨਾਂ ਦਾ, ਜੀ ਆਇਆਂ ਨੂੰ। ਤੇ ਜਿਹੜੇ ਭਰਾ Facebook ਰਾਹੀਂ ਇਹ ਵੀਡੀਓ ਦੇਖ ਰਹੇ ਆ, ਉਹਨਾਂ ਦਾ ਵੀ ਸਵਾਗਤ ਆ, ਜੀ ਆਇਆਂ ਨੂੰ ਆ। ਤੇ ਦੋਸਤੋ, ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਬਹੁਤ ਹੀ ਚੰਗੀ ਘੋੜੀ ਲਿਆਏ ਆ। ਪੰਜਾਬ ਨਸਲ ਦੀ ਆ, ਮੱਝੂ ਕੇ ਖਾਨਦਾਨ ਦੀ ਹੈ। ਕਿਹੜੇ ਘੋੜੇ ਦੀ ਮਾਲਕਾਂ ਨੇ ਆਪਾਂ ਨੂੰ ਦੱਸਿਆ, ਸਾਰੀ ਡਿਟੇਲ ਹੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇ ਦੇਣੀ। ਬਸ 5 ਕੁ ਮਿੰਟਾਂ ਦੀ ਵੀਡੀਓ, ਉਹ ਚੋਂ 1.5-2 ਮਿੰਟ ਤਾਂ ਲੰਘ ਗਏ, 3 ਕੁ ਮਿੰਟ ਹੋਰ ਦੇ ਦਿਓ ਆਪਾਂ ਨੂੰ ਤੇ ਤੁਹਾਨੂੰ ਸਾਰੀ ਡਿਟੇਲ ਦਵਾਂਗੇ। ਤੇ ਬੇਨਤੀ ਉਹ ਭਰਾਵਾਂ ਨੂੰ ਜਿਹੜੇ ਚੈਨਲ ਤੇ ਨਵੇਂ ਜੁੜੇ ਆ ਵੀ ਚੈਨਲ ਕਰ ਲਿਓ ਸਬਸਕ੍ਰਾਈਬ ਦੋਸਤੋ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤਾਂ ਜੋ ਨਵੀਂ ਤੋਂ ਨਵੀਂ ਵੀਡੀਓ ਪਵੇ ਤਾਂ ਉਸ ਦੀ ਅਪਡੇਟ ਸਾਰਿਆਂ ਤੋਂ ਪਹਿਲਾਂ ਤੁਹਾਡੇ ਤਾਈਂ ਪਹੁੰਚਦੀ ਰਹੇ। ਤੇ ਜ਼ਿਆਦਾ ਟਾਈਮ ਖਰਾਬ ਨਾ ਕਰਦੇ ਹੋਏ ਆਪਾਂ ਵੱਧਦੇ ਹਾਂ ਵੀਡੀਓ ਦੇ ਵੱਲ, ਦਿੰਦੇ ਹਾਂ ਡਿਟੇਲ। ਦੋਸਤੋ, ਜਿਹੜੀ ਸਕਰੀਨ ਤੇ ਤੁਹਾਡੇ ਫੋਨ ਦੀ ਸਕਰੀਨ ਤੇ ਉੱਪਰ ਘੋੜੀ ਦੀ ਵੀਡੀਓ ਚੱਲ ਰਹੀ ਹੈ, ਨੀਲੀ ਘੋੜੀ ਹੈ, ਪੰਜਾਬ ਨਸਲ ਦੀ ਹੈ, ਮੱਝੂ ਕੇ ਖਾਨਦਾਨ ਦੀ ਆ। ਬਾਲ ਭੌਰੀਆਂ ਵੱਲੋਂ ਬਿਲਕੁਲ ਸਾਫ਼ ਆ। 2 ਨੰਬਰ ਤੇ ਹੱਥਾਂ ਪੈਰਾਂ ਦੀ ਬਿਲਕੁਲ ਸਾਫ਼ ਆ ਤੇ ਖੜਨੇ ਖੁੜਨੇ ਰਾਜੀ ਲਿੱਸੀ ਸਾਰੀ ਤੁਹਾਡੇ ਸਾਹਮਣੇ ਹੈ ਜੀ, ਉਸ ਬਾਰੇ ਦੱਸਣ ਦੀ ਲੋੜ ਨਹੀਂ। ਜਿਹੜੀ ਚੀਜ਼ ਦੱਸਣ ਦੀ ਲੋੜ ਆ, ਵੀਡੀਓ 'ਚ ਨਹੀਂ ਦਿਖ ਰਹੀ, ਉਹਦੀ ਆਪਾਂ ਸਾਰੀ ਡਿਟੇਲ ਤੁਹਾਨੂੰ ਦਵਾਂਗੇ। ਫੇਰ ਵੀ ਜੇ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਦੋਸਤੋ, ਤਾਂ ਤੁਸੀਂ ਆ ਕੇ ਫਾਰਮ ਤੇ ਸਾਹਮਣੇ ਆ ਕੇ ਦੇਖ ਸਕਦੇ ਹੋ। ਤੇ ਸਾਰਿਆਂ ਤੋਂ ਪਹਿਲਾਂ ਉਮਰ ਦੀ ਗੱਲ ਕਰੀਏ ਤਾਂ ਦੋਸਤੋ, ਉਮਰ ਹੈਗੀ ਆ 5 ਸਾਲ ਘੋੜੀ ਦੀ। ਡੈਪਲ ਸਟੇਜ ਚੇਂਜ ਕਰਕੇ ਨੀਲੀ ਚਿੱਟੇ ਨੀਲੇ ਵਾਲੇ ਪਾਸੇ ਨੂੰ ਹੋ ਚੱਲੀ, ਜਿਹਨੂੰ ਆਪਾਂ ਕਹਿ ਦਿੰਦੇ ਵੀ ਸੰਜਾਫ ਜੀ ਬਣ ਚੱਲੀ ਹੈ ਨਾ। ਤੇ ਬੁੱਲ ਬੁੱਲ ਨੀਲਾ, ਕੋਈ ਮੱਥੇ ਬੱਲ ਨਹੀਂ, ਇੱਕ ਰੰਗੀ ਨੀਲੀ ਆ, ਪੂਛ ਪਾਸ ਵੀ ਨੀਲੀ ਹੋ ਚੱਲੀ, ਜਾਦਾਂ ਵੀ ਨੀਲੀਆਂ ਹੋ ਚੱਲੀਆਂ।
ਕੰਨਾਂ ਕੁੰਨਾਂ ਦੀ ਸੁਨੱਖੀ ਆ, ਗਰਦਨ ਗੁਰਦਨ ਦੀ ਚੰਗੀ ਆ ਤੇ ਹਿੱਕ ਬਾਡੀ ਤੋਂ ਹੀ ਆਪ ਹੀ ਦੇਖ ਲਓ। ਸੁੰਬ ਤਾਂ ਇਹਦਾ ਘੋੜਿਆਂ ਵਾਲਾ ਹੀ ਆ। ਮੱਝੂ ਕੇ ਖਾਨਦਾਨ ਦੀ ਜਿਹੜੀ ਨਿਸ਼ਾਨੀ ਹੈ, ਸਾਰਿਆਂ ਤੋਂ ਪਹਿਲਾਂ ਜਦੋਂ ਆਪਾਂ ਮੱਝੂ ਕੇ ਖਾਨਦਾਨ ਦਾ ਨਾਂ ਲੈਂਦੇ ਹਾਂ ਤਾਂ ਸਾਰਿਆਂ ਤੋਂ ਪਹਿਲਾਂ ਧਿਆਨ ਜਿਹੜਾ ਬੰਦੇ ਦਾ ਜਾਂਦਾ ਪੈਰਾਂ ਵੱਲ ਜਾਂਦਾ, ਕਿਉਂਕਿ ਪੈਰਾਂ ਦੀ ਮਜ਼ਬੂਤੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਪੈਰ ਪੂਰ ਹੈ ਵੀ ਘੋੜਿਆਂ ਨਾਲ ਦਾ ਹੀ ਇਹਦਾ। ਤੇ ਨੰਬਰ 2 'ਤੇ ਲੈਂਥ ਹੁੰਦੀ ਹੈ। ਲੈਂਥ ਦੇਖੋ ਤੁਸੀਂ ਆਪ ਚੈੱਕ ਕਰ ਸਕਦੇ, ਤੁਹਾਡੇ ਸਾਹਮਣੇ ਖੜ੍ਹੀ ਆ। ਜਿਹੜੀ ਘੋੜੀ ਦੀ ਲੈਂਥ ਲੰਮੀ ਹੋਵੇ ਤੇ ਉਹਨੇ ਬੱਚਾ ਵੱਡਾ ਦੇਣਾ, ਤੇ ਲੈਂਥ ਲੁੰਥ ਚੰਗੀ ਹੈ ਦੋਸਤੋ, ਬੱਚਾ ਸੋਹਣਾ ਦਊ ਤੇ ਬੱਚਾ ਤਾਂ ਚੰਗਾ ਦੇਣਾ ਹੀ ਬਾਬੇ ਦੀ ਕਿਰਪਾ ਨਾਲ। ਮਿਲੀ ਵੀ ਜੈਰਾਜ ਤੋਂ ਹੋਈ ਆ। ਜੈਰਾਜ ਆਪ ਬਹੁਤ ਵੱਡਾ ਹਾਈਟ 'ਚ ਤੇ ਬੱਚੇ ਬੁੱਚੇ ਬਹੁਤ ਚੰਗੇ ਸੂਈ ਜਾਂਦਾ ਦੋਸਤੋ। ਹੁਣ ਤਾਂ ਇਸ ਸਾਲ ਰਿਜ਼ਲਟ ਬਹੁਤ ਸੋਹਣਾ ਆ ਗਿਆ। ਸੋਚ ਰਹੇ ਹਾਂ ਕਿਸੇ ਦਿਨ ਉਹਦੇ ਸਪੈਸ਼ਲ ਉਹਦੀ ਤੇ ਉਹਦੇ ਬੱਚਿਆਂ ਦੀ ਵੀਡੀਓ ਤੁਹਾਡੇ ਸਾਹਮਣੇ ਲਿਆਂਦੀ ਜਾਵੇ। ਤੇ ਅੰਦਰ ਦੀ ਸਾਫ਼ ਆ ਦੋਸਤੋ, ਮੇਟ ਹੋਈ ਆ, ਮੀਟਿੰਗ ਦੀ ਸਾਰੀ ਫੋਟੋ ਵੀਡੀਓ ਮਿਲ ਜੂ ਤੁਹਾਨੂੰ। ਤਾਂ ਹੀ ਮੈਂ ਕਿਹਾ ਵੀ 41,000 ਤੁਹਾਡੀ ਫੀਸ ਵਾਲਾ ਬਚ ਜਾਣਾ ਤੇ ਬਾਬੇ ਜੀ ਦੀ ਕਿਰਪਾ ਨਾਲ 100% ਵਾਂਗੂ ਘੋੜੀ ਗੱਭਣ ਰਹਿ ਜੂ। ਤੇ ਗਰਦਨ ਗੁਰਦਨ ਦੇ ਸਕਦੇ ਆ। ਹਾਈਟ ਇਹਦੀ 61 ਇੰਚ ਆ ਦੋਸਤੋ, 61 ਇੰਚ ਹਾਈਟ ਆ ਤੇ 5 ਸਾਲ ਉਮਰ ਆ। ਮੇਟ ਹੋਈ ਆ ਜੈਰਾਜ ਤੋਂ ਤੇ ਸਵਾਰੀ ਦੀ ਬਹੁਤ ਸੋਹਣੀ ਚੱਲਦੀ ਆ, ਰੇਵੀਆ ਚਾਲ ਹੈਗੀ ਆ। ਕਿ ਆ ਕੇ ਦੇਖਿਓ ਬਹਿ ਕੇ, ਸਵਾਦ ਆ ਜੂ ਤੁਹਾਨੂੰ, ਇੰਨੀ ਗਾਰੰਟੀ ਦੇ ਦਿੰਦੇ। ਜਦੋਂ ਆਪ ਬਹਿ ਕੇ ਦੇਖੇ ਨਾ, ਨਜ਼ਾਰਾ ਬੰਨਿਆ ਜਾਊ। ਤੇ ਹੋਰ ਤਾਂ ਮੇਰੇ ਹਿਸਾਬ ਨਾਲ ਕੋਈ ਡਿਟੇਲ ਰਹਿੰਦੀ ਨਹੀਂ ਜਿਹੜੀ ਦੱਸਣ ਵਾਲੀ ਰਹਿ ਗਈ, ਉਹ ਸਾਰੀ ਦੇਖ ਲਈ ਤੁਸੀਂ। ਨੇੜੇ ਦੂਰੋਂ ਘੋੜੀ ਦਿਖਾਤੀ ਤੁਹਾਨੂੰ, ਪੈਰਾਂ ਤੋਂ ਲੈ ਕੇ ਕੰਨਾਂ ਤਾਈਂ ਸਾਰੀ ਦਿਖਾਤੀ। ਬਾਡਾ ਬੂਡਾ ਚੰਗਾ ਘੋੜੀ ਦਾ, ਹਿੱਕ ਵਾਡੇ ਦੀ ਚੰਗੀ ਆ। ਸੋ ਜੇ ਕਿਸੇ ਭਰਾ ਦੇ ਪੰਜਾਬ ਨਸਲ ਦੀ ਮੱਝੂ ਕੇ ਖਾਨਦਾਨ ਚੋਂ ਘੋੜੀ ਚੱਲਦੀ ਹੋਈ ਤਾਂ ਇਹ ਸੰਪਰਕ ਕਰ ਸਕਦਾ ਦੋਸਤੋ। ਨੰਬਰ ਦਵਾਂਗੇ ਲਾਸਟ ਤੇ, ਰੇਟ ਪਤਾ ਲੈਣਾ ਹੋਇਆ ਨੰਬਰਾਂ ਤੇ ਲੈ ਲਓ। ਜੇ ਕੋਈ ਡਿਟੇਲ ਰਹਿੰਦੀ ਹੋਈ, ਕੋਈ ਫੋਟੋ ਵੀਡੀਓ ਚਾਹੀਦੀ ਹੋਈ ਤਾਂ ਉਹ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਤਾ ਲੈ ਸਕਦੇ ਹੋ। ਤੇ ਆ ਕੇ ਸਾਹਮਣੇ ਆਪਣਾ ਬਾਬਾ Jita Stud Farm ਜਗਰਾਉਂ ਦੇ ਨੇੜੇ ਰਸੂਲਪੁਰ ਪਿੰਡ ਹੈ ਜੀ, ਆ ਕੇ ਤੁਸੀਂ ਸਾਹਮਣੇ ਵੀ ਦੇਖ ਸਕਦੇ ਹੋ। ਤੇ ਹੁਣ ਇੱਕ ਵਾਰ ਨੰਬਰ ਕਰ ਲਿਓ ਨੋਟ: 62391 54544, 98555 99017, ਦੋ ਨੰਬਰ ਆ ਦੋਸਤੋ। ਰੇਟ, ਡਿਟੇਲ, ਫੋਟੋ ਜੋ ਵੀ ਚੀਜ਼ ਚਾਹੀਦੀ ਹੋਈ ਆ ਦੋਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਇਜਾਜ਼ਤ ਦਿਓ ਜਾਣ ਦੀ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਨਵੇਂ ਜਾਨਵਰ ਦੀ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਦੋਸਤੋ ਤੁਹਾਡਾ ਸਾਰਿਆਂ ਦਾ।